ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਬਹੁਤ ਹੀ ਮਹੱਤਵਪੂਰਨ ਕੰਪਿਊਟੇਸ਼ਨ ਪੈਨਸ਼ਨ ਦਾ ਜਿਹੜਾ ਸਮਾਂ ਹੈ 15 ਸਾਲ ਤੋਂ ਘੱਟ ਕਰਨ ਸੰਬੰਧੀ ਨਵੀਂ ਅਪਡੇਟ ਦੇ ਬਾਰੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਦੋਸਤੋ, ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਕੰਪਿਊਟੇਸ਼ਨ ਪੈਨਸ਼ਨ ਵੈਲਿਊ ਦੀ ਰਿਕਵਰੀ ਦਾ ਸਮਾਂ 15 ਸਾਲ ਤੋਂ ਘੱਟ ਕਰਕੇ 10 ਸਾਲ 8 ਮਹੀਨੇ ਜਾਂ ਫਿਰ 12 ਸਾਲ ਕੀਤੇ ਜਾਣ ਸੰਬੰਧੀ ਦੇਸ਼ ਭਰ ਦੇ ਪੈਨਸ਼ਨ ਅਤੇ ਖਾਸ ਤੌਰ ਤੇ ਪੰਜਾਬ ਦੇ ਪੈਨਸ਼ਨਰਸ ਦੇ ਦੁਆਰਾ ਕਾਨੂੰਨੀ ਲੜਾਈ ਪਿਛਲੇ ਸਮੇਂ ਦੇ ਵਿੱਚ ਕੀਤੀ ਗਈ ਸੀ ਅਤੇ ਕਾਨੂੰਨੀ ਸੰਘਰਸ਼ ਲਗਾਤਾਰ ਜਾਰੀ ਹੈ। ਇਸ ਸੰਬੰਧੀ ਰਾਜਨੀਤੀ ਪੱਧਰ ਤੇ ਪੈਨਸ਼ਨਰਸ ਜਥੇਬੰਦੀਆਂ ਦੇ ਦੁਆਰਾ Department Pension and Pensioner Welfare ਯਾਨੀ ਕਿ DOPPW ਨੂੰ ਦੇ ਰਿਕਵਰੀ ਪੀਰੀਅਡ ਦੇ ਵੱਲੋਂ 15 ਸਾਲ ਤੋਂ ਘੱਟ ਕਰਨ ਸੰਬੰਧੀ ਮੰਗ ਕੀਤੀ ਗਈ ਸੀ, ਜਿਸ ਦੇ ਜਵਾਬ ਦੇ ਵਿੱਚ DOPPW ਨੇ ਜਿਹੜਾ ਕਿ 13 ਜੁਲਾਈ 2025 ਨੂੰ ਇੱਕ ਆਫਿਸ ਮੈਮੋਰੰਡਮ ਜਾਰੀ ਕਰਦੇ ਹੋਏ ਅਤੇ ਆਪਣੇ ਤਰਕ ਦਿੰਦੇ ਹੋਏ ਇਹ ਸਮਾਂ ਘੱਟ ਕਰਨ ਤੋਂ ਅਸਮਰੱਥਾ ਪ੍ਰਗਟ ਕੀਤੀ ਹੈ। ਤੇ ਆਓ ਜਾਣਦੇ ਹਾਂ ਕਿ ਉਹ ਕਿਹੜੇ ਤਰਕ ਅਦਾਲਤੀ ਫੈਸਲੇ ਹਨ ਜਿਨ੍ਹਾਂ ਨੂੰ ਆਧਾਰ ਬਣਾ ਕੇ ਇਹ ਸਮਾਂ ਘੱਟ ਕਰਨ ਤੋਂ ਇਹ ਅਸਮਰੱਥਾ ਪ੍ਰਗਟ ਕੀਤੀ ਗਈ ਹੈ ਤੇ ਜੇਕਰ ਇਹ ਸਮਾਂ ਘੱਟ ਕੀਤਾ ਜਾਣਾ ਹੈ ਤਾਂ ਫਿਰ ਇਸ ਦੇ ਲਈ ਕਿਹੜੀ ਅਥਾਰਟੀ ਹੈ ਤੇ ਕਿਵੇਂ ਇਹ ਸਮਾਂ ਘੱਟ ਕੀਤਾ ਜਾ ਸਕਦਾ ਹੈ। ਸੋ ਦੋਸਤੋ, ਆਓ ਜਾਣਦੇ ਹਾਂ ਇਸ ਸੰਬੰਧੀ ਪੂਰੀ ਡਿਟੇਲ। POPPW ਯਾਨੀ ਕਿ Department of Pension and Pension Welfare ਤੇ ਮਾਨਯੋਗ ਸੁਪਰੀਮ ਕੋਰਟ ਦੇ ਦੁਆਰਾ 9 ਦਸੰਬਰ 1986 ਤੇ 15 ਅਪ੍ਰੈਲ 2019 ਨੂੰ ਦਿੱਤੇ ਫੈਸਲੇ ਤੇ ਇਹ ਦਿੱਲੀ ਹਾਈ ਕੋਰਟ ਦੇ ਦੁਆਰਾ 17 ਜਨਵਰੀ 2019 ਦੇ ਦਿੱਤੇ ਹੋਏ ਫੈਸਲਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਕਿ 15 ਸਾਲਾਂ ਜਿਹੜੀ ਕੰਪਿਊਟੇਸ਼ਨ ਰਿਕਵਰੀ ਦਾ ਸਮਾਂ ਜੋ ਸਮਾਂ ਹੈ, ਉਹ ਸਰਕਾਰ ਦੀ ਪਾਲਿਸੀ ਡਿਸੀਜਨ ਹੈ ਤੇ ਉਹ ਜਿਹੜੀ ਕੈਲਕੂਲੇਸ਼ਨ ਦੇ ਆਧਾਰ ਤੇ ਹੈ ਤੇ ਇਹ ਜਿਹੜੀ ਕੈਲਕੂਲੇਸ਼ਨ ਕੰਪਿਊਟੇਸ਼ਨ ਟੇਬਲ ਦੇ ਵਿੱਚ ਮੌਜੂਦ ਨੇ। ਮਾਨਯੋਗ ਅਦਾਲਤਾਂ ਨੇ ਸਰਕਾਰ ਦੀ ਇਸ ਪਾਲਿਸੀ ਡਿਸੀਜਨ ਦੇ ਵਿੱਚ ਦਖਲ ਦੇਣ ਤੋਂ ਇੱਕ ਤਰ੍ਹਾਂ ਦੇ ਨਾਲ ਹੱਥ ਖੜ੍ਹੇ ਕਰਦੇ ਹੋਏ ਨਾ ਹੀ ਕਰ ਦਿੱਤੀ ਸੀ। ਪਰੰਤੂ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹ ਆਸ ਦੀ ਕੋਈ ਕਿਰਨ ਅਜੇ ਬਾਕੀ ਹੈ ਜਾਂ ਫਿਰ ਕੰਪਿਊਟੇਸ਼ਨ ਪੈਨਸ਼ਨ ਵੈਲਿਊ ਦਾ ਸਮਾਂ ਘੱਟ ਕਰਨ ਦਾ ਕੋਈ ਹੋਰ ਰਸਤਾ ਅਜੇ ਬਾਕੀ ਹੈ ਨਹੀਂ ਹੈ? ਇਹਦੇ ਬਾਰੇ ਇਹ ਸਮਾਂ ਕਿਵੇਂ ਘੱਟ ਹੋ ਸਕਦਾ ਹੈ? ਪਰ ਉਹਦਾ ਜਿਹੜਾ ਪ੍ਰੋਸੀਜਰ ਇਹ ਹੈ ਕਿ Government of India policy decision ਦੇ ਵਿੱਚ ਤਬਦੀਲੀ ਕਰੇ, ਕਿਉਂਕਿ ਕਰੰਟ ਰੇਟ, ਲਾਈਵ ਫ੍ਰੀਕੁਐਂਸੀ ਤੇ ਇੰਟਰਸਟ ਰੇਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਸੰਬੰਧੀ ਇਹ ਸਮਾਂ ਘਟਾਉਣ ਸੰਬੰਧੀ ਆਪਣੀਆਂ ਸਿਫਾਰਸ਼ਾਂ ਕਰੇ। ਜੇਕਰ ਪੈਨਸ਼ਨਰਸ ਜਥੇਬੰਦੀਆਂ ਆਪਣੀ ਇਹ ਮੰਗ ਜ਼ੋਰਦਾਰ ਢੰਗ ਦੇ ਨਾਲ ਉਠਾਈ ਜਾਵੇ ਜਾਂ ਫਿਰ ਕੇਂਦਰ ਦੇ 8ਵੇਂ ਤਨਖਾਹ ਕਮਿਸ਼ਨ ਨੂੰ ਇਸ ਬਾਰੇ ਜਿਹੜਾ ਹੈ ਪ੍ਰੋਜੈਕਟੇਸ਼ਨ ਦਿੱਤੀਆਂ ਜਾਣ, ਤਾਂ ਹੋ ਸਕਦਾ ਹੈ ਕਿ ਦੇਸ਼ ਭਰ ਦੇ ਲੱਖਾਂ ਹੀ ਪੈਨਸ਼ਨਰਸ ਦੀ ਇਸ ਮੰਗ ਦੇ ਮੱਦੇਨਜ਼ਰ ਸਰਕਾਰ ਆਪਣੀ ਪਾਲਿਸੀ ਦੀ ਇਸ ਤਬਦੀਲੀ ਕਰਦੇ ਹੋਏ ਕੰਪਿਊਟੇਸ਼ਨ ਪੈਨਸ਼ਨ ਰਿਕਵਰੀ ਦਾ ਸਮਾਂ ਘੱਟ ਕਰਨ ਨਹੀਂ ਸਹਿਮਤੀ ਹੋ ਵੀ ਸਕਦੀ ਹੈ, ਕਿਉਂਕਿ ਸਰਕਾਰਾਂ ਨੂੰ ਵੋਟ ਬੈਂਕ ਸਭ ਤੋਂ ਪਿਆਰਾ ਹੁੰਦਾ ਹੈ ਤੇ ਵੋਟਾਂ ਹਾਸਲ ਕਰਨ ਦੇ ਲਈ ਸਰਕਾਰਾਂ ਵੱਡੇ ਵੱਡੇ ਫੈਸਲੇ ਬਦਲਣ ਦੇ ਲਈ ਵੀ ਤਿਆਰ ਹੋ ਜਾਂਦੀਆਂ ਨੇ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਣੀ ਪਾਲਿਸੀ ਡਿਸੀਜਨ ਦੇ ਵਿੱਚ ਤਬਦੀਲੀ ਕਰਨ ਦੀ ਸਹਿਮਤੀ ਹੁੰਦੀ ਹੈ ਜਾਂ ਫਿਰ ਪੇ ਕਮਿਸ਼ਨ ਆਪਣੀਆਂ ਸਿਫਾਰਸ਼ਾਂ ਦੇ ਵਿੱਚ ਪੈਨਸ਼ਨ ਦੀ ਇਸ ਵੱਡੀ ਮੰਗ ਸੰਬੰਧੀ ਕੋਈ ਸਿਫਾਰਸ਼ ਕਰਦਾ ਹੈ ਜਾਂ ਨਹੀਂ। ਇਸ ਵੀਡੀਓ ਦੇ ਬਸ ਇੰਨਾ ਹੀ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।